ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ ਮਿੱਤਰੋ, ਤੁੰਬੜ ਭੰਨ ਪਿੰਡ ਦਾ ਗਵੰਡੀ ਪਿੰਡ ਆ। ਭੋਲੂ ਵਾਲੇ ਤੋਂ ਜਦੋਂ ਤੁਸੀਂ ਮਾਛੀ ਬੁਗਰੇ ਨੂੰ ਮੁੜੋਗੇ, ਮੋੜ ਦੇ ਉੱਤੇ ਬਸ ਇੱਕ ਵੀ ਛੱਡ ਕੇ ਦੂਜੀ ਵਹੀ ਮੁੜ ਕੇ ਤੁਸੀਂ ਮਿੱਤਰੋ ਕਨੈਕਟਰ ਸਾਈਡ ਬਾਈ ਦੇ ਘਰੇ ਆ ਜਾਣਾ ਵਾ। ਕਿਹੜੇ ਘਰੇ ਮੈਂ ਮੌਜੂਦ ਆ, ਸਾਰੀ ਗੱਲਬਾਤ ਕਰ ਦੇਣਾ। ਜਿਹੜੇ ਭਰਾ ਘੱਟ ਪੈਸਿਆਂ ਦੇ ਵਿੱਚ ਸੱਜਰ ਗਾਂ ਭਾਲਦੇ ਫਿਰਦੇ ਆ, ਉਹ ਭਰਾ ਵੀਡੀਓ ਨੂੰ ਗੌਰ ਨਾਲ ਦੇਖ ਲਓ। ਆਪਾਂ ਕਰਦੇ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਠੀਕ ਠਾਕ, ਚੜ੍ਹਦੀ ਕਲਾ ਜੀ, ਕਿਰਪਾ।
ਸਿਹਤਾਂ ਦੇ ਪਰਿਵਾਰ ਸੁਣਾਓ, ਚੜ੍ਹਦੀ ਕਲਾ ਜੀ ਸਾਰੇ? ਅੱਛਾ ਬਾਈ, ਨਾਮ ਦੱਸ ਦਈਏ ਕਿਹੜਾ ਜੀ?
ਲਖਵੰਤ ਸਿੰਘ ਜੀ।
ਲਖਵੰਤ ਸਿੰਘ।
ਹਾਂਜੀ,
ਲਖਵੰਤ ਬਾਈ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਲਖਵੰਤ ਤੇ ਕੁਲਵੰਤ ਦਾ ਘਰ ਪੁੱਛ ਗਿਆ ਜੀ।
ਲਖਵੰਤ ਤੇ ਕੁਲਵੰਤ ਦਾ ਘਰ, ਠੀਕ ਹੈ ਬਾਈ,
ਹਾਂ, ਲੱਖਾ ਤੇ ਕੁਲਵੰਤ ਜਾਣੀ ਕਿ।
ਠੀਕ ਹੈ ਜੀ, ਲੱਖਾ ਤੇ ਕੁਲਵੰਤ ਹੈ।
ਹਾਂਜੀ ਹਾਂਜੀ।
ਅੱਛਾ ਲਖਵੰਤ ਬਾਈ, ਆਪਾਂ ਗਾਂ ਵੇਚਣੀ ਨੂੰ ਸੂਆ ਬਾਈ?
ਇਹ ਬਾਈ ਤੀਜਾ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ,
ਕਿੰਨੇ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ?
ਇਹ ਬਾਈ ਹੁਣੇ ਹੀ ਸੂਈ ਹੈ, ਘੰਟਾ ਡੇਢ ਕੀ।
ਅੱਛਾ, ਘੰਟਾ ਜੇਰ ਹਜੇ ਪਾਉਣੀ ਹੈ ਇਹਨੇ, ਹਨਾ?
ਹਾਂ, ਜੇਰ ਪਾਉਣੀ ਹੈ।
ਠੀਕ ਹੈ। ਵੱਛਾ ਦੇਗੀ ਕਿ ਵੱਛੀ?
ਹਾਂ, ਵੱਛਾ ਜੀ।
ਵੱਛਾ ਦੇਗੀ ਬਾਈ, ਠੀਕ ਹੈ।
ਹਾਂਜੀ,
ਦੁੱਧ ਕਿੰਨਾ ਚੋ ਲਿਆ ਬਾਈ ਪਿਛਲੇ ਸੂਏ ਤੋਂ?
ਦੁੱਧ ਬਾਈ ਇਹ ਥੱਲੋਂ ਪੰਦਰਾਂ ਸੋਲਾਂ ਪੰਦਰਾਂ ਲੀਟਰ ਵਾਂਗੂ ਚੋਲਿਆ ਜੀ।
ਠੀਕ ਆ ਬਾਈ, ਦੇ ਦੂਗੀ। ਥਣ ਲੇਵਾ ਚੰਗਾ ਗਾਂ ਨੂੰ, ਲਿੱਸੀ ਰਹਿ ਗਈ ਥੋੜੀ ਜਿਹੀ, ਹਨਾ?
ਹਾਂਜੀ ਹਾਂਜੀ, ਲਿੱਸੀ ਰਹਿ ਗਈ, ਦੁੱਧ ਨਾ ਜ਼ਿਆਦੇ ਕਾਰਨ ਦੇ ਲਿੱਸੀ ਰਹਿ ਗਈ, ਮਸਾਂ ਵਾਂਗੂ ਛੱਡੀ।
ਹਾਂ ਠੀਕ ਹੈ, ਖਾਰ ਮੰਨਦੀ ਦੁੱਧ ਦੀ।
ਹਾਂਜੀ, ਖਾਰ ਮੰਨਦੀ।
ਠੀਕ ਆ ਬਾਈ, ਚੋਣ ਚਾਣ ਚੰਗਾ ਲੱਗਾ ਜੀ?
ਹਾਂ, ਬਹੁਤ ਵਧੀਆ ਜੀ, ਐ ਮੱਛੀ ਮੋਟਰ ਵਰਗਾ ਚੋਣ।
ਬਸ ਠੀਕ ਹੈ ਜੀ। ਅੱਛਾ, ਰੇਟ ਇਹਦਾ ਕੀ ਰੱਖਿਆ ਜੀ?
ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ।
ਪੈਂਤੀ ਹਜ਼ਾਰ ਰੁਪਏ।
ਹਾਂ, ਮਾੜਾ ਮੋਟਾ ਲਾਡ ਪਿਆਰੀ ਹੋਊ, ਆਪਾਂ ਵੇਚਣ ਵਾਲੀ ਗੱਲ ਹੀ।
ਥੋੜਾ ਬਹੁਤ ਲੜ ਪਿਆਰ ਮੋ ਹਾਂ, ਇਹ ਤਾਂ ਗੱਲ ਹੈਗੀ ਬਈ, ਸਾਂਭੀ ਕੀਤੀ ਵੀ ਹਨਾ।
ਹਾਂਜੀ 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 ਹਾਂਜੀ।
ਵੱਛਾ ਮਗਰ ਆ ਗਏ ਹਨਾ ਜੀ। ਤੇ ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਆਪਾਂ
ਨੰਬਰ ਜੀ ਚੁਰਾਨਵੇਂ ਇੱਕ ਛਿਹੱਤਰ ਜ਼ੀਰੋ ਸੰਤਾਲੀ ਸੱਤਰ, ਚੁਰਾਨਵੇਂ ਇੱਕ ਛਿਹੱਤਰ ਜ਼ੀਰੋ ਸੰਤਾਲੀ ਸੱਤਰ।
ਜੀ? ਇੱਕ ਵਾਰੀ ਹੋਰ ਬੋਲ ਜੀ। ਜੀ ਠੀਕ ਹੈ, ਤੋਰ ਦਿਓ ਮਾੜੀ ਜੀ ਖੋਲ ਕੇ ਨੂੰ। ਲੈ ਵੀ ਮਿੱਤਰੋ, ਸੂਆ ਤੀਜਾ ਸੂਈ ਆ, ਵੱਛਾ ਇਹਦੇ ਮਗਰ ਆ, ਘੰਟਾ ਇੱਕ ਸੂਈ ਨੂੰ ਹੋਇਆ, ਜੇਰ ਹਜੇ ਨੇ ਪਾਉਣੀ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ, ਪਸਮਾ ਪਸਮੂ ਕਿੱਲੇ ਗੱਡੀ ਫਿਰਦੀ ਹੈ ਗਾਂ ਹੁਣ ਵੀ ਕਰਮ ਵਾਲੀ, ਜੋਸ਼ ਵਾਲਾ ਥਣ ਆ ਮਿੱਤਰੋ, ਮੱਝਾਂ ਵਰਗਾ ਪਾਵਰ ਵਾਲਾ। ਦੁੱਧ ਪੰਦਰਾਂ ਸੋਲਾਂ ਕਿਲੋ ਟੌਰਾਂ ਨਾਲ ਦੇ ਦਿੰਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਵੀਰੇ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਲੈਣੀ ਆ ਬਈ, ਦੁੱਧ ਪੀਣ ਨੂੰ ਲੈਣੀ ਆ, ਇੱਕ ਤਾਂ ਕ੍ਰੋਸ ਗਾਂ ਆ, ਇੱਕ ਦੁੱਧ ਚੰਗਾ ਦੇ ਦੂਗੀ ਬਈ।
ਲੈ ਕਰਮਾਂ ਗਈ
ਦੂਜੀ ਗੱਲ ਇਹ ਆ ਵੀਰੇ, ਘਰੇ ਰੱਖਣ ਵਾਲੇ ਭਰਾ ਦੇ ਲਈ ਲਾਹੇਵੰਦ ਚੀਜ਼ ਆ, ਮਾੜੀ ਨਹੀਂ ਗੀ। ਜੇਰ ਇਹਨੇ ਹੋਰ ਘੰਟੇ ਤਾਈਂ ਪਾ ਦੇਣੀ ਆ। ਗਾਂ ਚੰਗੀ ਆ ਬਈ, ਲਿਆਓ ਜੀ ਮੋੜ ਦਿਓ। ਤੋਰ ਤਾਰ ਦੇ ਵਿੱਚ ਵੀ ਚੰਗੀ ਆ ਬਈ, ਪੱਕੀ ਮਜ਼ਬੂਤ ਲੇਵੇ ਭਾਂਡੇ ਵਾਲੀ ਆ। ਬਾਕੀ ਲਿੱਸੀ ਫਿੱਕੀ ਆ ਥੋੜੀ ਜੀ, ਹੋਰ ਕੋਈ ਗੱਲ ਨਹੀਂ ਗੀ। ਦੁੱਧ ਵਾਲੇ ਭਰਾ ਨੂੰ ਕੋਈ ਮਾੜੀ ਨਹੀਂ ਗੀ ਇੰਨੇ ਦੀ ਬਾਈ, ਕਿਉਂਕਿ ਵੀਰੇ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਪਾਈ ਜਾਣਾ ਟੌਰਾਂ ਨਾਲ, ਦੁੱਧ ਵੀ ਮਈਆਂ ਵਰਗਾ ਫੈਂਟ ਵਾਲਾ ਹੋਊ। ਲੈ ਮਿੱਤਰੋ, ਤੁਹਾਨੂੰ ਧਾਰਾਂ ਮਾਰ ਵਿਖਾਈ ਦਿੰਦਾ ਬੱਚਾ ਲਵਾ ਕੇ, ਜੇ ਤਾਂ ਐਂ ਭਾਵਦੀ।
ਨਿਆਣਾ ਖੜੋ ਜਾ।
ਲੈ ਮਿੱਤਰੋ, ਨਿਆਣਾ ਪਾ ਕੇ ਤੁਹਾਨੂੰ ਧਾਰਾਂ ਵਿਖਾ ਦੇਣੀਆਂ ਆਪਾਂ ਕਰਮ ਵਾਲੀ ਦੀਆਂ, ਕਿਉਂਕਿ ਕਲੀਅਰ ਹੋ ਜਾਊਗਾ ਵੀਰੇ, ਚਵਾਈ ਪਤਾ ਲੱਗ ਜੂ। ਵੈਸੇ ਚਵਾਈ ਮੈਨੂੰ ਪਤਾ ਥਣ ਚੰਗਾ ਬਈ, ਚਵਾਈ ਤਾਂ ਇਹਨੇ ਕਰਨੀ ਆ ਐਂਡ ਚ। ਹਾਂ ਵੇਖ ਲਓ ਬਈ, ਹੂੰ ਮਾਰ ਦਿਓ ਜੀ ਬਾ।
ਹੂੰ, ਦੂਜਾ ਦੇ ਮਾਰ ਲਓ ਜੀ। ਚੋਣ ਤਾਂ ਵਰਦੀ ਆ ਹਨਾ,
ਮੈਂ ਨਾ ਕੀ ਗੱਲ
ਚੋਣਾਂ ਦਾ ਨਸ਼ਿਆਂ ਦਾ ਕੰਮ ਹੀ ਹੈ ਜਮਾਂ ਹੈਂ। ਬਸ ਠੀਕ ਹੈ ਜੀ, ਲਾ ਦਿਓ।
ਠੀਕ ਆ।
ਨਹੀਂ ਮਿੱਤਰੋ, ਇਹ ਵੀਡੀਓ ਦੇ ਵਿੱਚ ਜਾਣਕਾਰੀ ਸੀ ਪਿੰਡ ਭੋਲੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ।